ਪਠਾਨਕੋਟ ਪੁਲਿਸ ਦੇ ਵੱਲੋਂ ਪਠਾਨਕੋਟ ਵਿਖੇ ਨਸ਼ੇ ਨੂੰ ਖਤਮ ਕਰਨ ਦੇ ਲਈ ਹਰ ਪ੍ਰਯਾਸ ਕੀਤੇ ਜਾ ਰਹੇ ਨੇ। ਇਸ ਲੜੀ ਦੇ ਤਹਿਤ ਬੀਤੇ ਕੱਲ ਪਠਾਨਕੋਟ ਪੁਲਿਸ ਵੱਲੋਂ ਅਬਰੋਲ ਨਗਰ ਪੁਲ ਤੇ ਨਾਕਾ ਲਗਾਇਆ ਹੋਇਆ ਸੀ। ਹਰ ਆਉਣ ਜਾਣ ਵਾਲੇ ਸ਼ਖਸ ਦੀ ਬਾਰੀਕੀ ਦੇ ਨਾਲ ਤਲਾਸ਼ੀ ਲਈ ਜਾ ਰਹੀ ਸੀ। ਇਸੇ ਦੌਰਾਨ ਜੋ ਦੋ ਸ਼ਖਸ ਜੋ ਕਿ ਪੈਦਲ ਆ ਰਹੇ ਸਨ, ਉਹਨਾਂ ਨੂੰ ਪੁਲਿਸ ਨੇ ਜਦ ਰੋਕਿਆ ਤਾਂ ਉਹਨਾਂ ਦੀ ਤਲਾਸ਼ੀ ਲਈ ਉਹਨਾਂ ਕੋਲੋਂ 45.1 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਦੋਹਾਂ ਨੂੰ ਕਾਬੂ ਕਰ ਲਿਆ ਤੇ ਮਾਮਲਾ ਦਰਜ ਕਰ ਲਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਬੀਤੇ ਕੱਲ ਉਹਨਾਂ ਵੱਲੋਂ ਨਾਕਾ ਲਗਾਇਆ ਗਿਆ ਸੀ। ਇਸ ਨਾਕੇ ਦੇ ਦੌਰਾਨ ਜਦ ਦੋ ਪੈਦਲ ਚੱਲ ਰਹੇ ਲੋਕਾਂ ਨੂੰ ਰੋਕਿਆ ਗਿਆ ਤਾਂ ਉਹਨਾਂ ਕੋਲੋਂ 45.1 ਗ੍ਰਾਮ ਹੈਰੋਇਨ ਬਰਾਮਦ ਕੀਤੀ। ਉਹਨਾਂ ਦੱਸਿਆ, ਜਦ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਉਹਨਾਂ ਦੋਹਾਂ ਵਿੱਚੋਂ ਇੱਕ ਸ਼ਖਸ ਨੇ ਕਬੂਲਿਆ ਕਿ ਸ਼ਹਿਰ ਵਿਖੇ 2025 ਚ ਜਿੰਨੀਆਂ ਵੀ ਸਨੈਚਿੰਗ ਦੀਆਂ ਘਟਨਾਵਾਂ ਵਾਪਰੀਆਂ ਹਨ, ਉਹ ਉਸਨੇ ਆਪਣੇ ਸਾਥੀ ਦੇ ਨਾਲ ਰਲ ਕੇ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ, ਜੋ ਕਿ ਅਜੇ ਪੁਲਿਸ ਦੀ ਗਿਰਫਤ ਤੋਂ ਬਾਹਰ ਵੀ ਹੈ। ਉਹਨਾਂ ਦੱਸਿਆ ਕਿ ਜਲਦੀ ਦੂਸਰੇ ਆਰੋਪੀ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਜੋ ਵੀ ਰਿਕਵਰੀ ਹੋਵੇਗੀ, ਉਹ ਮੀਡੀਆ ਦੇ ਸਾਹਮਣੇ ਜ਼ਰੂਰ ਲਿਆਂਦੀ ਜਾਏਗੀ। Lucky Saroj, KRT News Network.
ਅਸੀਂ ਕੱਲ ਦੋ ਬੰਦੇ ਫੜੇ ਨੇ। ਜਿੱਦਾਂ ਤੁਸੀਂ ਸੁਣਿਆ ਹੀ ਆ ਕਿ ਮਾਨਯੋਗ ਸੀਐਮ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਤੇ ਸਾਡੇ ਡੀਜੀਪੀ ਸਰ ਸ੍ਰੀ ਗੌਰਵ ਯਾਦਵ ਜੀ ਦੇ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਨਿਰਦੇਸ਼ਾਂ ਅਨੁਸਾਰ ਹਰ ਜਗ੍ਹਾ ਤੇ ਸਾਡੇ ਨਾਕੇ ਲੱਗੇ ਹੋਏ ਨੇ। ਸਾਰਾ ਤੁਸੀਂ ਦੇਖ ਰਹੇ ਹੋ, ਸ੍ਰੀ ਅਮਰਨਾਥ ਜੀ ਯਾਤਰਾ ਵੀ ਚੱਲ ਰਹੀ ਹੈ। ਹਰ ਨਾਕੇ ਤੁਸੀਂ ਵੀ ਚੈੱਕ ਕੀਤੇ ਆ, ਹਰ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ। ਕੱਲ ਮਤਲਬ 19 ਤਰੀਕ ਨੂੰ ਸਾਡੇ ਅਬਰੋਲ ਨਗਰ ਪੁਲ ਦੇ ਕੋਲ ਐਸਐਚਓ ਡਿਵੀਜ਼ਨ ਨੰਬਰ ਨੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉੱਥੇ ਚੈਕਿੰਗ ਚੱਲ ਰਹੀ ਸੀਗੀ। ਉੱਥੇ ਟੂ ਵੀਲਰ, ਫੋਰ ਵੀਲਰਾਂ ਦੀ ਚੈਕਿੰਗ ਕਰ ਰਹੇ ਸੀਗੇ ਤੇ ਦੋ ਨੌਜਵਾਨ ਉੱਥੋਂ ਪੈਦਲ ਆ ਰਹੇ ਸੀਗੇ। ਜਦੋਂ ਉਹਨਾਂ ਨੂੰ ਰੋਕਿਆ, ਇੱਕ ਐਂਥਨੀ ਉਰਫ ਸਾਹਿਲ, ਉਹਦੀ ਚੈਕਿੰਗ ਕੀਤੀ, ਉਹਦੇ ਕੋਲੋਂ ਜਿਹੜਾ ਹੀਰੋਇਨ ਬਰਾਮਦ ਹੋਈ। ਜਦੋਂ ਦੂਜੇ ਬੰਦੇ ਨੂੰ ਅਸੀਂ ਵਿਸ਼ਾਲ ਨੂੰ ਫੜਨ ਲੱਗੇ ਤੇ ਉਹਨੇ ਜਿਹੜਾ ਪੁਲ ਦੇ ਕੋਲੋਂ ਛਾਲ ਮਾਰਤੀ, ਜਿਹਦੇ ਕਰਕੇ ਉਹਦੇ ਪੈਰ ਤੇ ਸੱਟ ਵੀ ਲੱਗੀ। ਇਹਨਾਂ ਦੋਨਾਂ ਨੂੰ ਫੜਨ ਤੋਂ ਬਾਅਦ ਅਸੀਂ ਇਹਨਾਂ ਦੀ ਚੈਕਿੰਗ ਜਦੋਂ ਕੀਤੀ ਹੈ ਤੇ ਇਹਨਾਂ ਕੋਲੋਂ 45.12 ਗ੍ਰਾਮ ਜਿਹੜੀ ਆ ਹੀਰੋਇਨ ਬਰਾਮਦ ਹੋਈ ਆ। ਅੱਗੇ ਫਰਦਰ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਜਿੰਨੀਆਂ ਵੀ ਸਨੈਚਿੰਗਾਂ ਪਠਾਨਕੋਟ ਦੇ ਵਿੱਚ ਹੋਈਆਂ ਨੇ, ਉਹ ਵਿਸ਼ਾਲ ਕੁਮਾਰ ਨੇ ਦੱਸਿਆ ਕਿ ਮੈਂ ਔਰ ਗੁਰਜੀਤ ਕੁਮਾਰ ਉਰਫ ਕੈਟ, ਜਿਹੜਾ ਹਾਲੇ ਤੱਕ ਸਾਡੇ ਤੋਂ ਫੜਿਆ ਨਹੀਂ ਗਿਆ, ਉਹਨੂੰ ਜਲਦੀ ਅਸੀਂ ਫੜਾਂਗੇ। ਜਿੰਨੀਆਂ ਵੀ 2025 ਚ ਇੱਥੇ ਸਨੈਚਿੰਗਾਂ ਹੋ ਰਹੀਆਂ ਨੇ, ਉਹ ਸਾਰੀਆਂ ਸਨੈਚਿੰਗਾਂ ਇਹਨਾਂ ਨੇ ਕੀਤੀਆਂ ਨੇ। ਹੁਣ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ, ਉਸ ਤੋਂ ਬਾਅਦ ਇਹਨਾਂ ਰਿਮਾਂਡ ਲਵਾਂਗੇ, ਪੁੱਛਗਿੱਛ ਕਰਾਂਗੇ। ਜੋ ਵੀ ਚੀਜ਼, ਜਿੰਨੀ ਵੀ ਰਿਕਵਰੀ ਹੋਏਗੀ, ਜੋ ਵੀ ਹੋਏਗਾ, ਉਹ ਤੁਹਾਡੇ ਸਾਹਮਣੇ ਲਿੱਤਿਆ ਜਾਊਗਾ। ਤੇ ਤੁਹਾਨੂੰ ਪਤਾ ਹੀ ਆ ਕਿ ਸਾਡੀ ਪੁਲਿਸ, ਪਠਾਨਕੋਟ ਪੁਲਿਸ ਪਿੱਛੇ ਵੀ ਬਹੁਤ FIR lodge ਹੋਈ ਨੇ, ਬਹੁਤ ਬੰਦੇ ਫੜੇ ਨੇ, ਪੈਡਲਰ ਫੜੇ ਨੇ, ਸਪਲਾਇਰ ਫੜੇ ਨੇ ਤੇ ਅਸੀਂ ਪਬਲਿਕ ਤੋਂ ਵੀ ਸਹਿਯੋਗ ਮੰਗਦੇ ਹਾਂ ਕਿ ਸਾਨੂੰ ਦੱਸਣ ਜਿੱਥੇ ਵੀ ਕੋਈ ਇਹੋ ਜਿਹਾ ਧੰਦਾ ਕਰ ਰਿਹਾ ਤੇ ਉਹ ਜ਼ਰੂਰ ਪੁਲਿਸ ਨਾਲ ਕੰਟੈਕਟ ਕਰਨ ਤੇ ਅਸੀਂ ਇਸ ਨਸ਼ੇ ਨੂੰ ਖਤਮ ਕਰ ਸਕੀਏ। ਇਹ ਸਾਰਿਆਂ ਤੋਂ ਮੇਰੀ ਬੇਨਤੀ ਹੈ ਔਰ ਸਭ ਤੋਂ ਜ਼ਿਆਦਾ ਪ੍ਰੈਸ ਤੋਂ ਬੇਨਤੀ ਹੈ ਕਿ ਜਿੱਥੇ ਹਾਂ, ਪਹਿਲੇ ਇਹਨਾਂ ਦੇ 7 ਮਾਮਲੇ ਦਰਜ ਨੇ ਸਨੈਚਿੰਗ ਦੇ। ਡਿਵੀਜ਼ਨ ਨੰਬਰ 1 ਦੇ ਵਿੱਚ 2 ਮੁਕੱਦਮੇ ਸਨੈਚਿੰਗ ਦੇ, ਡਿਵੀਜ਼ਨ ਨੰਬਰ 2 ਦੇ ਵਿੱਚ 3 ਮੁਕੱਦਮੇ ਹੈਗੇ ਇਹਨਾਂ ਦੇ ਤੇ ਡਿਵੀਜ਼ਨ ਆਪਣੇ ਸੁਜਾਨਪੁਰ ਥਾਣੇ 'ਚ ਇਹਨਾਂ ਦੇ 2 ਮੁਕੱਦਮੇ ਦਰਜ। ਔਰ ਜਿਹੜਾ ਇਹ ਆਪਣਾ ਵਿਸ਼ਾਲ ਆ, ਇਹਦੇ ਤੇ ਪਹਿਲੇ ਵੀ 5 ਮੁਕੱਦਮੇ ਜਿਹੜੇ ਆ ਦਰਜ ਨੇ, 2 ਗੁਰਦਾਸਪੁਰ, 3 ਪਠਾਨਕੋਟ। ਇਹ ਪੁਰਾਣੇ ਮੁਕੱਦਮੇ ਨੇ।
ਤੇ ਸਰ, ਹੀਰੋਇਨ ਕਿੱਥੋਂ ਲੈ ਕੇ ਆਉਂਦੇ ਸੀ?
ਇਹ ਜਿਹੜਾ ਜਦੋਂ ਹੁਣ ਤੱਕ ਪੁੱਛਗਿੱਛ 'ਚ ਆਇਆ, ਇਹ ਜਿਹੜਾ ਛੰਨੀ ਬੇਲੀ ਤੋਂ ਲੈ ਕੇ ਆਉਂਦੇ ਸੀਗੇ।
ਸਰ, ਇਹ ਜਿਹੜੀ ਸਨੈਚਿੰਗ ਦੀ ਜਿਹੜੀ ਵਾਰਦਾਤ ਕਰਦੇ, ਇਹਨਾਂ ਦਾ ਮਾਸਟਰਮਾਈਂਡ ਕੌਣ ਹੈ?
ਇਹਨਾਂ ਦਾ ਮਾਸਟਰਮਾਈਂਡ ਇਹੀ ਹੈਗਾ ਆਪਣਾ ਜਿਹੜਾ ਕੈਟ ਆ, ਆਪਣਾ ਗੁਰਜੀਤ ਸਿੰਘ ਕੈਟ, ਜਿਹੜਾ ਉਹ ਸਨੈਚ ਕਰਦਾ ਸੀਗਾ ਤੇ ਜਿਹੜਾ ਵਿਸ਼ਾਲ ਸੀਗਾ ਉਹ ਮੋਟਰਸਾਈਕਲ ਚਲਾਉਂਦਾ ਸੀਗਾ।
ਤੇ 2025 ਤੋਂ ਹੁਣ ਤੱਕ ਜਦੋਂ ਦਾ ਸਾਲ ਸਟਾਰਟ ਹੋਇਆ, ਲਗਭਗ 6-7 ਦੇ ਕਰੀਬ ਜਿਹੜੀਆਂ ਸਨੈਚਿੰਗ ਹੋਈਆਂ।
ਹਾਂ, ਉਹ ਸਾਰੀਆਂ ਇਹਨਾਂ ਨੇ ਹੀ ਕੀਤੀਆਂ ਨੇ ਦੋਨਾਂ ਨੇ।
ਮਤਲਬ ਕਹਿੰਦਾ ਜਿਹੜੇ ਮੁੱਖ ਆਰੋਪੀ ਜਿਹੜੇ
ਇਹ ਮੁੱਖ ਆਰੋਪੀ ਨੇ ਜੀ, ਮੈंने ਦੱਸਿਆ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.